ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਘੈਂਟ ਹੋਵੋਗੇ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਟਾਈਮ ਹੋ ਗਿਆ ਸਵੇਰ ਦੇ ਸਾਢੇ ਪੰਜ, ਆਪਾਂ ਚੱਲੇ ਆ ਕੰਮ ਤੇ ਤੇ ਅੱਜ ਹੈਗੀ ਆ ਇਕੱਤੀ ਅਕਤੂਬਰ। ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਹੈਪੀ ਦੀਵਾਲੀ ਤੇ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕ। ਕੰਮ ਤੋਂ ਆਪਾਂ ਵਾਪਸ ਆ ਜਾਣਾ ਸ਼ਾਮ ਨੂੰ ਚਾਰ ਵਜੇ, ਫਿਰ ਚਾਰ ਵਜੇ ਆ ਕੇ ਚੱਲਾਂਗੇ ਗੁਰਦੁਆਰਾ ਸਾਹਿਬ, ਮੱਥਾ ਟੇਕ ਕੇ ਆਵਾਂਗੇ, ਨਾਲੇ ਦੀਵੇ ਲਾ ਆਵਾਂਗੇ ਤੇ ਮੱਥਾ ਟੇਕ ਆਵਾਂਗੇ। ਵਧੀਆ ਬਾਬੇ ਦਾ ਨਾਮ ਵੀ ਲੈਣਾ ਜ਼ਰੂਰੀ ਆ ਤੇ ਅੱਜ ਇੱਕ ਹੈ ਦੀਵਾਲੀ। ਸੋ ਹੁਣ ਚੱਲਦੇ ਆ ਕੰਮ ਤੇ, ਲੈਂਦੇ ਆ ਬੱਸ, ਆਪਾਂ ਨੂੰ ਜਾਣ ਲੱਗੂ ਡੇਢ ਘੰਟਾ, ਆਪਾਂ ਜਾਣਾ ਰਿਚਮੰਡ ਤੇ ਚੱਲਦੇ ਆ। ਉਹੀ ਸੇਮ ਪੁਰਾਣੀ ਸੜਕ ਤੇ ਉਹੀ ਬੱਸ ਅੱਡਾ ਤੇ ਚਲੋ ਚੱਲਦੇ ਆ ਫਿਰ, ਮਿਲਦੇ ਆ ਤੁਹਾਨੂੰ ਅੱਗੇ, ਦਿਖਾਉਣੇ ਆ ਕੈਨੇਡਾ ਦੀ ਦੀਵਾਲੀ। ਤੇ ਦੀਵਾਲੀ ਹੈਗੀ ਆ ਆਪਣੀ ਕੈਨੇਡਾ 'ਚ ਪਹਿਲੀ, ਆਪਾਂ ਨੂੰ ਆ ਕੈਨੇਡਾ 'ਚ ਆਇਆ ਨੂੰ ਸਿਰਫ ਅਜੇ ਵੀਹ ਕੁ ਦਿਨ ਹੀ ਹੋਇਆ। ਸੋ ਦੇਖਦੇ ਆ ਹੁਣ ਦੀਵਾਲੀ ਕੈਨੇਡਾ ਦੀ ਕਿਵੇਂ ਰਹਿੰਦੀ ਆ। ਤੇ ਅੱਜ ਹੈਲੋਵੀਨ ਵੀ ਆ, ਆਪਾਂ ਚੱਲਾਂਗੇ ਸ਼ਾਮ ਨੂੰ ਡਾਊਨਟਾਊਨ, ਉੱਥੇ ਦੇਖਾਂਗੇ ਮਾਹੌਲ ਉੱਥੋਂ ਦਾ ਅੱਜ ਕੀ ਹੁੰਦਾ ਹੈਲੋਵੀਨ ਤੇ। ਕਹਿੰਦੇ ਡਾਊਨਟਾਊਨ 'ਚ ਵਧੀਆ ਹੁੰਦੀ ਆ ਦੀਵਾਲੀ ਵੀ ਤੇ ਹੈਲੋਵੀਨ ਵੀ। ਸੋ ਦੇਖਦੇ ਆ ਸ਼ਾਮ ਨੂੰ ਕੀ ਪ੍ਰੋਗਰਾਮ ਆ ਕੈਨੇਡਾ 'ਚ। ਤੇ ਪਹਿਲਾਂ ਤਾਂ ਕੰਮ ਤੇ ਚੱਲੀਏ, ਕੰਮ ਕਰਕੇ ਆਈਏ, ਇਹ ਵੀ ਜ਼ਰੂਰੀ ਆ ਕੈਨੇਡਾ 'ਚ ਸਰਵਾਈਵ ਕਰਨ ਲਈ ਕੰਮ ਜ਼ਰੂਰੀ ਆ। ਸੋ ਚਲੋ ਚੱਲਦੇ ਆ, ਮਿਲਦੇ ਆ ਤੁਹਾਨੂੰ ਅੱਗੇ। ਜੁੜੇ ਰਹੋ ਆਪਣੇ ਬਲੌਗ ਦੇ ਨਾਲ ਤੇ ਚੈਨਲ ਨੂੰ ਕਰ ਲਿਓ ਸਾਰੇ ਸਬਸਕ੍ਰਾਈਬ। ਕਾਰਡ ਆਪਣਾ ਅੱਜ ਰਾਤ ਨੂੰ ਵਜੇ ਮੁੱਕ ਜਾਣਾ ਤੇ ਆਪਾਂ ਹੁਣ ਰੀਨਿਊ ਕਰਾਉਣੇ ਆ ਇੱਥੋਂ ਤੇ ਦੇਖਦੇ ਆ ਕਿੰਨੇ ਦਾ ਹੁੰਦਾ। ਮੰਥਲੀ ਪਾਸ ਇਹ ਹੈਗਾ ਇੱਕ ਸੌ ਸੱਤ ਡਾਲਰ ਦਾ, ਇੱਕ ਸੌ ਸੱਤ ਡਾਲਰ ਦਾ ਤੇ ਇਹ ਕਰਾਵਾਂਗੇ ਆਪਾਂ। ਚਲੋ ਫਿਰ ਮਿਲਦੇ ਆ। ਹੁਣ ਖਾਣੇ ਆ ਪੀਜ਼ਾ, ਕੰਮ ਤੇ ਸੀਗੀ ਪਾਰਟੀ ਤੇ ਸਾਰੇ ਪੀਜ਼ਾ ਖਾਈ ਜਾਂਦੇ ਆ ਹੁਣ। ਇੱਧਰ ਕੋਕ ਤੇ ਬਾਕੀ ਸਾਰੇ ਅੰਦਰ, ਤੇ ਪੀਜ਼ਾ ਖਾ ਕੇ ਮਿਲਦੇ ਆ ਤੁਹਾਨੂੰ। ਤੇ ਟਾਈਮ ਹੋ ਗਿਆ ਬਾਰਾਂ, ਬ੍ਰੇਕ ਹੋਈ ਸੀ ਹੁਣ ਤੇ ਚਾਰ ਵਜੇ ਜਾਣਾ ਆਪਾਂ। ਚਲੋ ਖਾਣੇ ਆ ਪੀਜ਼ਾ ਤੇ ਫਿਰ ਮਿਲਦੇ ਆ।
Work, oh, so you're Paul. Paul. Yay!
I'm supposed to be Vegeta from Dragon Ball Z. And we have one more. And what are you supposed to be? A drunken, a drunken pumpkin.
ਸਾਢੇ ਬਾਰਾਂ ਹੋ ਗਏ ਤੇ ਧੁੱਪ ਨਿਕਲੀ ਅੱਜ ਪੂਰੀ ਘੈਂਟ, ਪੂਰੀ ਘੈਂਟ ਧੁੱਪ ਆ। ਸਾਢੇ ਬਾਰਾਂ ਤੇ ਦਿਨ ਪੂਰਾ ਸੋਹਣਾ ਲੱਗ ਗਿਆ। ਤੇ ਹਜੇ ਤਾਂ ਕੰਮ ਤੇ ਹੀ ਆਪਾਂ ਤੇ ਆਹ ਸਕਿੱਡਾਂ ਲਾਈਆਂ ਪਈਆਂ, ਉਹ ਚੱਕੀ ਜਾਂਦੇ ਆ। ਤੇ ਬਸ ਚਾਰ ਵਜੇ ਆਪਣਾ ਆਫ ਆ, ਸਾਢੇ ਕੁ ਪੰਜ ਘਰੇ ਜਾਵਾਂਗੇ ਤੇ ਫਿਰ ਆਪਾਂ ਗੁਰਦੁਆਰੇ ਵੀ ਜਾਣਾ। ਸੋ ਮਿਲਦੇ ਆ ਘਰੇ ਜਾ ਕੇ। ਫਾਈਨਲੀ ਆ ਗਏ ਆਪਾਂ ਘਰੇ। ਟਾਈਮ ਹੋ ਗਿਆ ਸਾਢੇ ਪੰਜ ਸ਼ਾਮ ਦੇ ਤੇ ਮੀਂਹ ਵੀ ਪੈਣ ਲੱਗ ਗਿਆ ਥੋੜਾ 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 ਮੀਂਹ ਪਈ ਜਾਂਦਾ ਤੇ ਪਹੁੰਚ ਗਏ ਘਰੇ। ਹੁਣ ਨਹਾ ਧੋ ਕੇ ਤਿਆਰ ਹੁੰਨੇ ਆ ਤੇ ਚੱਲਦੇ ਆ ਬਾਬੇ ਦੇ। ਉੱਥੇ ਆਪਾਂ ਨੂੰ ਗਿਫਟ ਵੀ ਮਿਲਿਆ, ਬਹੁਤ ਚਾਕਲੇਟਾਂ ਉਹਨਾਂ ਦੇ, ਖਾਂਦੇ ਆ ਜਾ ਕੇ। ਤੇ ਅਮਨ ਹੁਣ ਤਿਆਰ ਹੋਈਆਂ ਤੇ ਆਹ ਗਿਫਟ ਦਿੱਤਾ ਆਪਾਂ ਨੂੰ ਕੰਮ ਵਾਲਿਆਂ ਨੇ ਤੇ ਵਿੱਚ ਕਾਫੀ ਚਾਕਲੇਟਾਂ ਤੇ ਟੌਫੀਆਂ ਨੇ। ਬਸ ਇਹੀ ਆ, ਦੇਖਦੇ ਆ ਖੋਲ ਕੇ ਕੀ ਕੁਛ ਆ ਇਹਦੇ ਵਿੱਚ ਤੇ ਖਾਂਦੇ ਆ, ਨਹਾ ਧੋ ਕੇ ਚੱਲਦੇ ਆ ਗੁਰਦੁਆਰੇ। ਤਿਆਰ ਹੋ ਗਏ ਵੀ ਆਪਾਂ, ਟਾਈਮ ਹੋ ਗਿਆ ਸਾਢੇ ਛੇ ਤੇ ਹੁਣ ਚੱਲਦੇ ਆ ਗੁਰਦੁਆਰਾ ਸਾਹਿਬ। ਬਾਹਰ ਮੀਂਹ ਪੈਣ ਲੱਗ ਗਿਆ ਸੀਗਾ, ਫਿਰ ਆਪਾਂ ਹਰ ਕੇ ਉਬਰ ਕਰਾ ਲਈ। ਹੁਣ ਜਾਂਦੇ ਹੋਏ ਉਬਰ ਤੇ ਚੱਲਾਂਗੇ, ਆਉਂਦੇ ਹੋਏ ਫਿਰ ਆਪਾਂ ਡਾਊਨਟਾਊਨ ਵੀ ਜਾਣਾ, ਉੱਥੇ ਥੋੜਾ ਮਾਹੌਲ ਚੱਲ ਦੇਖ ਲਾਂਗੇ। ਹੈਲੋਵੀਨ ਅੱਜ ਤੇ ਦੀਵਾਲੀ ਪਤਾ ਨਹੀਂ ਅੱਜ ਆ, ਪਤਾ ਨਹੀਂ ਕੱਲ੍ਹ ਨੂੰ ਆ। ਸੋ ਆਪਾਂ ਅੱਜ ਹੀ ਦੀਵੇ ਮੋਮਬੱਤੀਆਂ ਗੁਰੂ ਘਰ ਲਾ ਆਉਣੇ ਆ, ਮੱਥਾ ਟੇਕ ਆਵਾਂਗੇ ਨਾਲੇ। ਤੇ ਤੁਹਾਨੂੰ ਪਤਾ ਹੀ ਆ ਫਿਰ ਕੰਮ ਤੋਂ ਮੈਂ ਸਾਢੇ ਪੰਜ ਆਇਆ ਸੀ, ਆ ਕੇ ਨਹਾ ਧੋ ਕੇ ਤਿਆਰ ਹੋਏ ਆ, ਹੁਣ ਸਾਢੇ ਛੇ ਹੋ ਗਏ। ਹੁਣ ਚੱਲੇ ਆ, ਉਬਰ ਆਉਂਦੀ ਆ ਆਪਣੀ, ਉਬਰ ਲੈ ਕੇ ਚੱਲਦੇ ਆ ਗੁਰੂ ਘਰ, ਮੱਥਾ ਟੇਕਦੇ ਆ, ਮੋਮਬੱਤੀਆਂ ਦੀਵੇ ਲਾਉਣੇ ਆ ਤੇ ਲੰਗਰ ਛਕਦੇ ਆ, ਫਿਰ ਡਾਊਨਟਾਊਨ ਚੱਲਾਂਗੇ। ਆਜੋ। ਤੇ ਅਮਨ ਹੁਣੀ ਵੀ ਤਿਆਰ ਆ ਤੇ ਇਹ ਕੁਛ ਆਪਣੀ ਲੁੱਕ ਆ, ਠੀਕ ਆ, ਕੰਮ ਤੋਂ ਆਏ ਸੀਗੇ ਤੇ ਉਵੇਂ ਤਿਆਰ ਹੋ ਗਏ। ਤੇ ਦੇਖਦੇ ਆ ਅਮਨ ਹੁਣੀ ਹੋਏ ਤਿਆਰ ਕਿ ਨਹੀਂ। ਆ ਫਿਰਦੇ ਆ ਇੱਧਰ ਅਵੀ, ਹੈਲੋ, ਇਹ ਵੀ ਤਿਆਰ ਆ ਉਧਰ ਅਮਨ।
ਹੈਲੋ।
ਤੇ ਦੱਸਿਓ। ਲਓ ਜੀ ਦੇਖੋ, ਇਹ ਤਾਂ ਤਿਆਰ ਨੇ ਦੋਨੇ। ਦੱਸਿਓ ਸਾਰੇ ਕਮੈਂਟਾਂ 'ਚ ਕਿਵੇਂ ਲੱਗਦੇ ਆ। ਤੇ ਆਪਾਂ ਵੀ ਤਿਆਰ ਆ, ਦੱਸਿਓ ਵੱਧ ਸੋਹਣਾ ਕਿਹੜਾ ਲੱਗਦਾ ਦੋਨਾਂ 'ਚ।
ਮੈਂ
ਸਾਰੇ ਕਮੈਂਟ ਕਰਕੇ ਦੱਸਿਓ। ਲਓ ਜੀ ਫਾਈਨਲੀ ਫਾਈਨਲੀ ਗੁਰਦੁਆਰਾ ਸਾਹਿਬ ਪਹੁੰਚ ਗਏ ਆ ਤੇ ਚੱਲਦੇ ਆ ਅੰਦਰ, ਕਰਦੇ ਆ ਦਰਸ਼ਨ, ਮੱਥਾ ਟੇਕਦੇ ਆ। ਆਜੋ ਆਪਾਂ ਆਏ ਆ ਗੁਰੂ ਨਾਨਕ ਸਿੱਖ।
ਬਣਾਉਣ ਵਾਲੇ ਮਹਾਰਾਜ ਦੇ ਚਰਨਾਂ ਵਿੱਚ ਅਰਦੋਈ ਕਰਦੇ ਨੇ। ਉਹ ਦੋ ਸਿੱਖਾਂ ਸੂਰਿਆਂ ਕੀਤੀ ਹੈ ਅਰਦਾਸ, ਉਹ ਹੱਥ ਕਤੂਰਿਆ ਕੀਤੀ ਹੈ ਅਰਦਾਸ।
ਅਰਦਾਸ ਕੀਤੀ ਹੈ ਕਿ ਜਿੰਨੇ ਅਕਾਲ ਤਖਤ ਸਾਹਿਬ ਢਾਇਆ ਹੈ, ਅਸੀਂ ਉਸ ਨੂੰ ਛੱਡਣਾ ਨਹੀਂ ਚਾਹੁੰਦੇ। ਤੇ ਹੁਣ ਤੁਸੀਂ
ਬੈਕ ਸਾਈਡ ਆ ਗਿਆ ਆਪਾਂ ਗੁਰਦੁਆਰੇ ਦੀ, ਇੱਥੇ ਸਾਰੇ ਦੀਵੇ ਲੱਗਦੇ ਆ, ਲਾਉਣੇ ਆਪਾਂ ਵੀ ਦੀਵੇ। ਦੇਖੋ ਮਾਹੌਲ, ਆਪਾਂ ਲਾਉਣੇ ਇੱਥੇ ਦੀਵੇ। ਇਹ ਆ ਕੈਨੇਡਾ ਦੀ ਆਪਣੀ ਪਹਿਲੀ ਦੀਵਾਲੀ। ਨੌ ਵੱਜ ਗਏ ਨੇ ਰਾਤ ਦੇ, ਹੁਣ ਪਹੁੰਚੇ ਆਪਾਂ ਡਾਊਨਟਾਊਨ ਤੇ ਇੱਥੇ ਦਾ ਵੀ ਬਹੁਤ ਇਕੱਠ ਆ, ਸਾਰੇ ਪੰਜਾਬੀ ਪੰਜਾਬੀ ਫਿਰਦੇ ਆ। ਤੇ ਚੱਲਦੇ ਆ ਹੁਣ ਅੱਗੇ ਨੂੰ ਜਿੱਥੇ ਡਾਊਨਟਾਊਨ ਸ਼ੁਰੂ ਹੁੰਦਾ। ਆਪਾਂ ਆਏ ਆ ਟ੍ਰੇਨ ਲੈ ਕੇ ਸਕਾਟ ਰੋਡ ਤੋਂ, ਤੇ ਚਲੋ ਚੱਲਦੇ ਆ ਹੁਣ, ਆਇਓ ਦੇਖਦੇ ਆ ਉੱਥੇ ਦਾ ਮਾਹੌਲ। ਇਹ ਆ ਡਾਊਨਟਾਊਨ, ਹੁਣ ਆਪਾਂ ਇਸ ਟਾਈਮ ਹੈਗੇ ਆ ਵੈਨਕੂਵਰ ਦੇ ਵਿੱਚ। ਤੇ ਬਸ ਅਸੀਂ ਸਾਰੇ ਫਿਰਦੇ ਆ, ਕਾਸਟਿਊਮ ਪਾਇਆ ਸਾਰਿਆਂ ਦੇ ਹੈਲੋਵੀਨ ਵਾਲੇ, ਸਾਰੇ ਬਸ ਤਿਆਰ ਹੋਏ ਵੇ ਇੱਥੇ। ਮੋਸਟਲੀ ਤਾਂ ਗੋਰੇ ਹੀ ਆ, ਗੋਰਿਆਂ ਦਾ ਤਿਉਹਾਰ ਆ ਤੇ ਗੋਰੇ ਸਾਰੇ ਤਿਆਰ ਹੋਏ ਵੇ ਆ, ਕਾਸਟਿਊਮ ਸਾਰਿਆਂ ਦੇ ਪਾਇਆ, ਕੋਈ ਕੀ ਬਣਿਆ ਵਾ, ਕੋਈ ਕੀ ਬਣਿਆ ਵਾ। ਪਰ ਵੱਧ ਤਾਂ ਇੱਥੇ ਆਪਣੇ ਪੰਜਾਬੀ ਹੀ ਦਿੰਦੇ ਆ, ਗੋਰੇ ਤਾਂ ਘੱਟ ਹੀ ਆ, ਮੋਸਟਲੀ ਪੰਜਾਬੀ ਹੋਈ ਆ ਸਾਰੇ। ਆ ਗੇੜੇ ਕੱਢੀ ਜਾਂਦੇ ਆ ਇੱਥੇ, ਉਧਰ ਨੂੰ ਤੁਰਿਆ ਜਾਂਦਾ, ਉਧਰ ਨੂੰ ਤੁਰਿਆ ਜਾਂਦਾ, ਬਸ ਇਹ ਆ ਡਾਊਨਟਾਊਨ।
ਫਰੈਸ਼ ਸਲਾਈਸ ਦੇ ਆਏ ਆ ਆਪਾਂ, ਲਿਆ ਇੱਥੋਂ ਪੀਜ਼ਾ ਤੇ ਪੀਜ਼ਾ ਖਾਂਦੇ ਆ ਤੇ ਪੈਪਸੀ। ਹੈਲੋ ਪੀਜ਼ਾ ਤੇ ਬਾਹਰ ਬੈਠੇ ਆ ਤੇ ਮੀਂਹ ਪਈ ਜਾਂਦਾ, ਗਰਮ ਗਰਮ ਪੀਜ਼ਾ ਖਾਂਦੇ ਆ, ਨਾਲ ਠੰਡ ਦਾ ਆਨੰਦ ਮਾਣਦੇ ਆ। ਜੋ ਨਾਲ ਆਪਣੇ ਮਨਰਾਜ ਆ। ਹੋਰ ਵੀ ਕਿਵੇਂ ਮੁੰਡਿਆ? ਵਧੀਆ। ਤੇ ਚਲੋ ਪੀਜ਼ਾ ਖਾ ਕੇ ਮਿਲਦੇ ਆ ਤੁਹਾਨੂੰ। ਇੱਥੋਂ ਲੈਣੀ ਆਪਾਂ ਟ੍ਰੇਨ ਆਹ ਸਟੇਸ਼ਨ ਤੋਂ ਤੇ ਚੱਲਦੇ ਆ। ਸਾਰੇ ਪੰਜਾਬੀ ਪੰਜਾਬੀ ਆ, ਹੁਣ ਤਾਂ ਸਾਰੇ ਵਾਪਸ ਆਈ ਜਾਂਦੇ ਆ। ਤੇ ਜਦੋਂ ਆਪਾਂ ਗਏ ਸੀ ਉਦੋਂ ਬਹੁਤ ਘੱਟ ਸੀ, ਹੁਣ ਤਾਂ ਉੱਥੇ ਵੀ ਸਾਰਾ ਖਾਲੀ ਹੋ ਗਿਆ, ਸਾਰੇ ਹੁਣ ਜਾਈ ਜਾਂਦੇ ਆ। ਆਪਾਂ ਵੀ ਚੱਲਦੇ ਆ ਹੁਣ। ਚਲੋ ਲੱਗਦਾ ਹੀ ਨਹੀਂ ਵੀ ਕੈਨੇਡਾ, ਹਾਂ ਲੱਗਦਾ ਵੀ ਛਪਾਰ ਦੇ ਮੇਲੇ ਤੇ ਫਿਰਦੇ ਹੁੰਦੇ ਆ। ਸਾਰੇ ਪੰਜਾਬੀ ਪੰਜਾਬੀ ਆ, ਜਿੱਥੇ ਤੱਕ ਦੇਖੋਗੇ ਤੁਹਾਨੂੰ ਪੰਜਾਬੀ ਪੰਜਾਬੀ ਦਿਸੂਗਾ। ਗੋਰੇ ਘੱਟ ਆ, ਪੰਜਾਬੀ ਵੱਧ ਆ। ਬਾਰਾਂ ਵੱਜ ਗਏ, ਆਪਾਂ ਘਰੇ ਪਹੁੰਚਣ ਵਾਲੇ ਆ, ਬਸ ਦੋ ਤਿੰਨ ਮਿੰਟ ਹੋਰ ਲੱਗਣਗੇ। ਮੀਂਹ ਪਈ ਜਾਂਦਾ ਥੋੜਾ ਥੋੜਾ, ਕਣੀਆਂ ਪਈ ਜਾਂਦੀਆਂ, ਹਟਿਆ ਨਹੀਂਗਾ। ਆਪਾਂ ਆਏ ਹੁਣ ਡਾਊਨਟਾਊਨ ਤੋਂ ਹੈਲੋਵੀਨ ਦਾ ਪ੍ਰੋਗਰਾਮ ਥੋੜਾ ਦੇਖ ਕੇ, ਠੀਕ ਸੀਗਾ। ਗੋਰਾ ਤਾਂ ਘੱਟ ਹੀ ਸੀ, ਆਪਣੇ ਪੰਜਾਬੀ ਵੀ ਸੀ ਫਿਰਦੇ ਉੱਥੇ, ਦੋ ਉਧਰ ਨੂੰ, ਦੋ ਉਧਰ ਨੂੰ, ਦੋ ਉਧਰ ਨੂੰ, ਬਾਹਰ ਰੌਲਾ ਰੂਲਾ ਪਾ ਕੇ ਆ ਗਏ ਆਪਾਂ ਵੀ। ਤੇ ਚੱਲਦੇ ਹਾਂ ਘਰੇ, ਸੌਂਦੇ ਹਾਂ ਹੁਣ, ਸਵੇਰੇ ਫੇਰ ਜਾਣਾ ਕੰਮ ਤੇ। ਕੈਨੇਡਾ ਦਾ ਫਿਰ ਆਈ ਆ, ਸਵੇਰੇ ਕੰਮ, ਸ਼ਾਮ ਨੂੰ ਘਰੇ ਬਸ, ਤੇ ਸੌਂ ਜਾਓ, ਫੇਰ ਕੰਮ ਤੇ। ਚਲੋ ਮਿਲਦੇ ਆ ਹੁਣ ਅਗਲੇ ਵਲੌਗ 'ਚ, ਬਾਏ ਬਾਏ।